ਸਭ ਤੋਂ ਪਹਿਲਾਂ lok chetnatv ਦੇਖਣ ਵਾਲੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਜਿਹੜਾ ਪੰਜਾਬ ਦੀਆਂ ਸਫਾਂ ਦੇ ਵਿੱਚ ਜਿਹੜੇ ਮਾਮਲੇ ਦੀ ਗੂੰਜ ਹੈ, ਮੀਡੀਆ ਦਾ ਸੁਰਖੀਆਂ ਬਣਿਆ ਹੋਇਆ ਹੈ ਔਰ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਇਸ ਮਾਮਲੇ ਨੂੰ ਲੈ ਕੇ ਬੜੀ ਚਰਚਾ ਹੈ। ਗੱਲ ਕਰਦੇ ਹਾਂ ਆਪਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਜਿਹੜੀ ਇੱਕ ਕਥਿਤ ਫੇਕ ਵੀਡੀਓ ਹੈ, ਜਿਹੜੀ ਪੰਜਾਬ ਨਹੀਂ ਬਲਕਿ ਪੂਰੇ ਦੁਨੀਆ ਦੇ ਵਿੱਚ ਘੁੰਮ ਰਹੀ ਹੈ, ਜਿੱਥੇ ਉਸ ਵੀਡੀਓ ਦੇ ਪੱਖ ਦੇ ਵਿੱਚ ਵੀ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਕਮੈਂਟ ਕਰ ਰਹੇ ਹੈ, ਉੱਥੇ ਉਸ ਦੀ ਮੁਖਾਲਫਤ ਵੀ ਕਰ ਰਿਹਾ, ਉਸ ਦੀ ਨਿੰਦਾ ਵੀ ਕਰ ਰਿਹਾ। ਹੁਣ ਇਸ ਵੀਡੀਓ ਨੂੰ ਜਿਹੜਾ ਬੰਦਾ ਸਾਹਮਣੇ ਲੈ ਕੇ ਆਇਆ, ਉਸ ਦੇ ਦੋਨੋਂ ਪੱਖਾਂ ਦੀ ਆਪਾਂ ਗੱਲ ਕਰਾਂਗੇ। ਇਸ ਮਾਮਲੇ ਦੇ ਵਿੱਚ ਨੈਗੇਟਿਵ ਨੂੰ ਵੀ ਵਿਚਾਰਾਂਗੇ ਤੇ ਪੋਜ਼ਿਟਿਵ ਨੂੰ ਵੀ ਵਿਚਾਰਾਂਗੇ। ਹੁਣ ਗੱਲ ਕਰੀਏ ਕਿ ਇੱਕ ਕੈਨੇਡੀਅਨ ਸਿਟੀਜ਼ਨ ਹੈ ਜਿਹਦਾ ਨਾਂ ਹੈ ਜਗਮਨ ਸਮਰਾ। ਉਸ ਬੰਦੇ ਨੇ 20 ਅਕਤੂਬਰ ਨੂੰ, ਭਾਰਤ ਦੇ ਸੋਮਵਾਰ ਨੂੰ ਰਾਤ ਨੂੰ 2 ਵਜੇ ਇੱਕ ਕਥਿਤ ਤੌਰ ਤੇ ਜਿਹੜੀ ਵੀਡੀਓ ਵਾਇਰਲ ਕਰਤੀ ਮੁੱਖ ਮੰਤਰੀ ਸਾਹਿਬ ਦੀ, ਜਿਹਨੂੰ ਲੈ ਕੇ ਬੜਾ ਵਿਵਾਦ ਛਿੜ ਗਿਆ। 2-3 ਦਿਨ ਉਹਦੇ ਉੱਤੇ ਬੜਾ ਘਮਸਾਨ ਪਿਆ ਤੇ 2-3 ਦਿਨ ਬਾਅਦ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਹੈ, ਚਾਹੇ ਉਹ ਨੀਲ ਗਰਗ ਸਾਹਿਬ ਹੋਣ ਜਿਹੜੇ ਬੁਲਾਰੇ ਦੇ ਤੌਰ ਤੇ ਸੇਵਾਵਾਂ ਦੇ ਰਹੇ ਆ ਪਾਰਟੀ ਦੇ ਵਿੱਚ, ਤੇ ਚਾਹੇ ਮਾਲਵਿੰਦਰ ਕੰਗ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ, ਚਾਹੇ ਉਹ ਤੁਹਾਡੇ ਬਲਤੇਜ ਪੰਨੂ ਸਾਹਿਬ ਹੋਣ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੈ, ਇਹਨਾਂ ਨੇ ਆ ਕੇ ਮੁਖਾਲਫਤ ਕੀਤੀ ਇਸ ਵੀਡੀਓ ਦੀ ਕਿ ਇਹ ਜਿਹੜੀ ਵੀਡੀਓ ਹੈ ਇਹ AI generated ਹੈ, ਇਹਦੇ ਨਾਲ ਉਸ ਬੰਦੇ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਅਕਸ ਨੂੰ ਢਾਹ ਲਾਉਣ ਵਾਸਤੇ ਜਿਹੜੀ ਚਾਰਾਜੋਈ ਕੀਤੀ ਹੈ, ਜਿਹੜੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਸਾਰਿਆਂ ਨੇ ਇਸ ਗੱਲ ਦੀ ਨਿੰਦਾ ਕੀਤੀ ਹੈ। ਹੁਣ ਜਿੱਥੋਂ ਤੱਕ ਜਗਮਨ ਸਮਰੇ ਦੀ ਗੱਲ ਹੈ, ਜਗਮਨ ਸਮਰਾ ਜਿਹੜਾ ਹੈਗਾ, ਇਹਦੇ ਬਾਰੇ ਵੀ ਜਦੋਂ ਆਪਾਂ ਬਹੁਤ ਸਾਰੇ ਲੋਕਾਂ ਨਾਲ ਗੱਲ ਕੀਤੀ, ਉਹਨਾਂ ਨੇ ਇਸ ਗੱਲ ਨੂੰ ਇਕਬਾਲ ਕੀਤਾ ਕਿ ਇਹ ਬੰਦਾ ਵੀ ਬਹੁਤਾ ਚੰਗਾ ਨਹੀਂ, ਇਹ ਵੀ ਹਮੇਸ਼ਾ ਵਾਦ ਵਿਵਾਦ ਦੇ ਵਿੱਚ ਰਿਹਾ, ਇਹ ਵੀ ਕ੍ਰਿਮੀਨਲ ਮਾਈਂਡਡ ਬੰਦਾ ਹੈ। ਸੋ ਕ੍ਰਿਮੀਨਲ ਹੋਣਾ ਜਾਂ ਨਾ ਹੋਣਾ, ਇਹ ਨਾ ਤੁਸੀਂ ਡਿਸਾਈਡ ਕਰ ਸਕਦੇ ਹੋ ਤੇ ਨਾ ਮੈਂ ਡਿਸਾਈਡ ਕਰਨਾ ਹੈ। ਤੇ ਇਹ ਮਾਨਯੋਗ ਅਦਾਲਤਾਂ ਦਾ ਕੰਮ ਹੈ, ਉਹ ਸਾਰੇ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਬੰਦੇ ਨੂੰ ਦੋਸ਼ੀ ਜਾਂ ਜਿਹੜਾ ਪਾਕ ਪਵਿੱਤਰ ਸਾਫ਼ ਜਿਹੜੀਆਂ ਮਾਨਯੋਗ ਅਦਾਲਤਾਂ ਕਰਦੀਆਂ ਨੇ। ਹੁਣ ਇਸ ਗੱਲ ਦੇ ਵਿੱਚ ਜੇ ਇਸ ਮਾਮਲੇ ਦੇ ਵਿੱਚ ਦੇਖੀਏ ਤਾਂ ਇਹਦੇ ਵਿੱਚ ਜਿੱਥੋਂ ਤੱਕ ਪੰਜਾਬ ਸਰਕਾਰ ਦੀ ਜਿਹੜੀ ਦੁਰਗਤੀ ਹੋਈ ਹੈ, ਪੰਜਾਬ ਆਮ ਆਦਮੀ ਪਾਰਟੀ ਦੀ ਜਿਹੜੀ ਦੁਰਗਤ ਹੋਈ ਹੈ ਇਸ ਵੀਡੀਓ ਨੂੰ ਲੈ ਕੇ, ਉਹ ਬੜੀ ਚਰਚਾ ਦਾ ਵਿਸ਼ਾ ਹੈ। ਹੁਣ ਜੇ ਆਪਾਂ ਗੱਲ ਕਰੀਏ ਕਿ ਫਟਾਫਟ ਇਸ ਵੀਡੀਓ ਨੂੰ ਜਿਹੜਾ ਆਮ ਆਦਮੀ ਪਾਰਟੀ ਨੇ ਬਹੁਤ ਕੋਸ਼ਿਸ਼ ਕੀਤੀ ਦਬਾਉਣ ਦੀ, ਤੇ ਇਹਦੇ ਨਾਲ ਇਹ ਹੋਇਆ ਕਿ ਇੱਕ ਜਿਹੜਾ ਕੇਸ ਰਜਿਸਟਰਡ ਕੀਤਾ ਉਹ ਸੀ ਆਪਣੇ ਇੰਸਪੈਕਟਰ ਹੈ, ਸਾਈਬਰ ਕ੍ਰਾਈਮ ਦਾ ਇੰਸਪੈਕਟਰ ਗਗਨਦੀਪ ਸਿੰਘ, ਉਸ ਦੀ ਕੰਪਲੇਂਟ ਦੇ ਉੱਤੇ ਇੱਕ ਮਾਮਲਾ ਮਾਨਯੋਗ ਅਦਾਲਤ ਮੋਹਾਲੀ ਦੇ ਵਿੱਚ ਦਾਇਰ ਹੋ ਗਿਆ, ਜਿਹਦੇ ਅਧੀਨ ਅੰਡਰ ਸੈਕਸ਼ਨ 340, 353 1, 352 2, 351 2, 336 4 BNS along with the provisions of the IT Act ਜਿਹੜਾ ਉਹਦੇ ਖਿਲਾਫ ਮਾਮਲਾ ਦਰਜ ਹੋ ਜਾਂਦਾ ਹੈ। ਸੋ ਦਰਜ ਹੋਣ ਤੋਂ ਬਾਅਦ ਉਹ ਬੰਦੇ ਨੂੰ ਜਦੋਂ ਪਤਾ ਲੱਗਦਾ, ਜਗਮਨ ਸਮਰੇ ਨੂੰ, ਜਗਮਨ ਸਮਰਾ ਵੀਡੀਓ ਦੇ ਵਿੱਚ ਆ ਕੇ ਇਸ ਗੱਲ ਦੇ ਫਿਰ ਤੱਤਾ ਹੁੰਦਾ ਹੈ। ਉਹ ਕਹਿੰਦਾ ਹੈ ਕਿ ਭਾਈ, ਤੁਸੀਂ ਇਸ ਵੀਡੀਓ ਦੇ ਨੂੰ ਲੈ ਕੇ ਮੇਰੇ ਉੱਤੇ ਤੁਸੀਂ ਜਿਹੜਾ ਮਾਮਲਾ ਦਰਜ ਕਰਵਾਇਆ ਹੈ, ਤੁਸੀਂ ਟਿੱਲ ਤੱਕ ਜ਼ੋਰ ਲਾ ਲਓ, ਤੁਸੀਂ ਮੇਰਾ ਕੱਖ ਨਹੀਂ ਵਿਗਾੜ ਸਕਦੇ, ਕਿਉਂਕਿ ਮੈਂ ਕੈਨੇਡੀਅਨ ਸਿਟੀਜ਼ਨਸ਼ਿਪ ਹੈ ਮੇਰੇ ਪਾਸ ਤੇ ਮੈਂ ਕੋਈ ਕ੍ਰਾਈਮ ਨਹੀਂ ਕੀਤਾ, ਮੈਂ ਕੋਈ ਮਰਡਰ ਨਹੀਂ ਕੀਤਾ, ਮੈਂ ਕੋਈ ਦੇਸ਼ ਦੇ ਨਾਲ ਫਰਾਡ ਨਹੀਂ ਕੀਤਾ। ਠੀਕ ਹੈ, ਮੈਂ ਵੀਡੀਓ ਵਾਇਰਲ ਕੀਤੀ ਹੈ। ਉਹਨੇ ਇਸ ਗੱਲ ਦਾ ਵੀ ਦਾਅਵਾ ਕੀਤਾ ਕਿ ਇੱਕ ਵੀਡੀਓ ਨਹੀਂ ਹੈ ਮੇਰੇ ਪਾਸ, ਉਹ ਮਾਨਯੋਗ ਕੇਜਰੀਵਾਲ ਸਾਹਿਬ ਦੀਆਂ ਤਿੰਨ ਵੀਡੀਓਜ਼ ਨੇ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀਆਂ ਪੰਜ ਵੀਡੀਓਜ਼ ਮੇਰੇ ਕੋਲ ਨੇ, ਜਿਹੜੀਆਂ ਮੈਂ ਸਮੇਂ-ਸਮੇਂ ਸਿਰ ਜਾਰੀ ਕਰ ਦੇਣੀਆਂ। ਹੁਣ ਮਾਮਲਾ ਇਹ ਹੁੰਦਾ ਹੈ ਕਿ ਇਸ ਮਾਮਲੇ ਦੀ, ਇਸ ਵੀਡੀਓ ਦੀ, ਇਸ ਜਿਹੜੀ ਪੂਰੀ ਵੀਡੀਓ ਸੀ, ਉਸ ਦੀ ਨਾ ਤਾਂ ਜਿਹੜੀ ਐਫਐਸਐਲ ਰਿਪੋਰਟ ਲਈ ਗਈ ਹੈ, ਪਰੰਤੂ ਮਾਨਯੋਗ ਅਦਾਲਤ ਨੇ ਸਿੱਧਾ ਜਿਹੜਾ ਫੈਸਲਾ ਕਰਤਾ ਕਿ 24 ਘੰਟੇ ਦੇ ਅੰਦਰ ਅੰਦਰ ਇਸ ਨੂੰ ਗੂਗਲ ਦੇ ਉੱਤੋਂ ਡਿਲੀਟ ਕਰ ਦਿੱਤਾ ਜਾਵੇ, ਉਸ ਜਗਮਨ ਸਮਰੇ ਦੇ ਅਕਾਊਂਟ ਨੂੰ ਵੀ ਡਿਲੀਟ ਕਰ ਦਿੱਤਾ ਜਾਵੇ, ਇਸ ਜਿਹੜੀ ਵੀਡੀਓ ਹੈ ਇਹਨੂੰ ਵੀ ਹਟਾ ਦਿੱਤਾ ਜਾਵੇ 24 ਘੰਟਿਆਂ ਦੇ ਅੰਦਰ ਅੰਦਰ। ਇਹ ਜਿਹੜਾ ਫੈਸਲਾ ਹੈ ਮਾਨਯੋਗ ਅਦਾਲਤ ਵੱਲੋਂ 23 ਅਕਤੂਬਰ ਨੂੰ ਆਇਆ। ਹੁਣ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜਾ ਬੰਦਾ, ਜਿੱਥੋਂ ਤੱਕ ਇਸ ਬੰਦੇ ਦੀ ਗੱਲ ਹੈ, ਇਹ ਬੰਦਾ ਜਿਹੜਾ ਹੈਗਾ ਇਸ ਦੇ ਉੱਤੇ ਹੁਣੇ-ਹੁਣੇ ਇਹ ਜਿਹੜੀ ਵੀਡੀਓ ਜਾਰੀ ਹੋਣ ਤੋਂ ਬਾਅਦ ਅੱਜ ਜਿਹੜੀ ਫਰੀਦਕੋਟ ਦੀ ਅਦਾਲਤ ਨੇ ਇੱਕ ਫੈਸਲਾ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਫਰੀਦਕੋਟ ਪੇਸ਼ ਕੀਤਾ ਜਾਵੇ। ਤੇ ਇਹਦੇ ਲਈ ਜਿਹੜਾ ਪੰਜਾਬ ਪੁਲਿਸ ਨੇ ਇੱਕ ਜਿਹੜਾ ਲੁੱਕ ਆਊਟ ਨੋਟਿਸ ਵੀ ਜਾਰੀ ਕਰਤਾ ਹੈ। ਉਹ ਮਾਮਲਾ ਕੀ ਹੈ, ਮੈਂ ਉਹਦੇ ਬਾਰੇ ਤੁਹਾਡੇ ਨਾਲ ਥੋੜ੍ਹਾ ਜਿਹਾ ਵਿਸਥਾਰ ਕਰਨਾ ਚਾਹੂੰਗਾ। ਇਹ ਮਾਮਲਾ ਹੈਗਾ 65 ਲੱਖ ਦੀ ਠੱਗੀ ਦਾ।
ਤੇ ਇਹ ਜਿਹੜਾ ਕੇਸ ਹੈ ਚੀਟਿੰਗ ਦਾ, ਇਹ ਕੇਸ 18 ਨਵੰਬਰ 2020 ਨੂੰ ਫਿਰੋਜ਼ਪੁਰ ਪੁਲਿਸ ਨੇ ਜਿਹੜਾ ਤਲਵੰਡੀ ਭਾਈ ਉਸ ਇਲਾਕੇ ਦੇ ਵਿੱਚ ਖੇਤਰ ਪੈਂਦਾ ਹੈ, ਪੁਲਿਸ ਸਟੇਸ਼ਨ ਹੈ, ਉਹਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ। ਤੇ ਦਰਜ ਕਰਨ ਤੋਂ ਬਾਅਦ ਇਸ ਜਗਮਨ ਸਮਰੇ ਨੂੰ ਅਰੈਸਟ ਕਰ ਲਿਆ ਜਾਂਦਾ ਹੈ, ਜਿਹਦਾ ਟ੍ਰਾਇਲ ਚੱਲਦਾ ਹੈ, ਉਹ ਅੰਡਰ ਟ੍ਰਾਇਲ ਹੁੰਦਾ ਹੈ ਤੇ ਉਹਨੂੰ ਜਿਹੜਾ ਮਾਨਯੋਗ ਅਦਾਲਤ ਨੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਹੈ। ਤੇ ਉਹ ਜੇਲ੍ਹ ਦੇ ਵਿੱਚ ਹੋਣ ਦੇ ਕਾਰਨ ਉਹਨੂੰ ਕੋਈ ਪ੍ਰੋਬਲਮ ਆਈ, ਹੈਲਥ ਇਸ਼ੂ ਉਹਦਾ ਪੈਦਾ ਹੋ ਗਿਆ ਤੇ ਉਹ ਬੰਦਾ ਜਿਹੜਾ ਅੰਡਰ ਟ੍ਰਾਇਲ ਸੀ ਔਰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਸੀ ਔਰ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ, ਉਹ ਆਪਣਾ ਇਲਾਜ ਕਰਾਉਣ ਦੇ ਲਈ ਉਹ ਮੈਡੀਕਲ ਕਾਲਜ ਐਂਡ ਹਸਪੀਟਲ ਫਰੀਦਕੋਟ ਦੇ ਵਿੱਚ ਦਾਖਲ ਹੋ ਜਾਂਦਾ ਹੈ। ਤੇ ਉੱਥੋਂ ਕਿਉਂਕਿ ਜਦੋਂ ਬੰਦਾ ਕੋਈ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ ਤਾਂ ਸੁਭਾਵਿਕ ਹੈ ਕਿ ਉੱਥੇ ਉਹਦੇ ਲਈ ਪੁਲਿਸ ਪਹਿਰਾ ਵੀ ਉਹਦੇ ਲਈ ਬਿਠਾਇਆ ਹੋਏਗਾ। ਸੋ ਉਹ ਜਿਹੜਾ ਜਗਮਨ ਸਮਰਾ ਹੈ, ਉਹ 1 ਫਰਵਰੀ 2022 ਨੂੰ ਪੁਲਿਸ ਨੂੰ ਚਕਮਾ ਦੇ ਕੇ ਉਹ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ ਤੇ ਰਫੂ ਚੱਕਰ ਹੋ ਜਾਂਦਾ ਜੀ ਉਹ ਫਰਵਰੀ 2022 ਦੇ ਵਿੱਚ। ਤੇ ਜਿਹੜਾ ਮਾਨਯੋਗ ਅਦਾਲਤ ਹੈ, ਉਹਦੇ ਲਈ ਜਿਹੜਾ ਉਹਨੂੰ ਗ੍ਰਿਫਤਾਰ ਕਰਨ ਦੇ ਜਿਹੜੇ ਆਦੇਸ਼ ਜਾਰੀ ਕਰਦੀ ਹੈ, ਉਹ ਅੱਜ ਜਿਹੜਾ ਮਤਲਬ 26 ਤਰੀਕ ਨੂੰ ਕਰਦੀ ਹੈ, 26 ਅਕਤੂਬਰ ਨੂੰ ਕਰਦੀ ਹੈ। ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਉਹ ਬੰਦਾ ਜੇ 2022 ਦੇ ਵਿੱਚ ਭੱਜਿਆ ਸੀ ਪੁਲਿਸ ਨੂੰ ਚਕਮਾ ਦੇ ਕੇ, ਉਦੋਂ ਤੋਂ ਲੈ ਕੇ 3, 3.5 ਸਾਲਾਂ ਦੇ ਦੌਰਾਨ ਮਾਨਯੋਗ ਅਦਾਲਤ ਨੇ ਉਸ ਬੰਦੇ ਦੇ ਖਿਲਾਫ ਕਿਹੜੀ ਅਦਾਲਤੀ ਕਾਰਵਾਈ ਕੀਤੀ? ਕਿਆ ਉਹਨੂੰ ਪੀਓ ਘੋਸ਼ਿਤ ਕੀਤਾ? ਕਿਆ ਉਹਦੇ ਖਿਲਾਫ ਪਹਿਲਾਂ ਵੀ ਗ੍ਰਿਫਤਾਰੀ ਵਾਰੰਟ ਜਾਰੀ ਹੋਏ? ਤੇ ਅੱਜ ਜਦੋਂ ਇਹ ਕਥਿਤ ਵੀਡੀਓ ਦਾ ਮਾਮਲਾ ਸਾਹਮਣੇ ਆਉਂਦਾ ਹੈ ਤੇ ਇਹ ਮਾਨਯੋਗ ਅਦਾਲਤ ਵੀ ਸਰਗਰਮ ਹੋ ਜਾਂਦੀ ਹੈ। ਇਹਦੇ ਨਾਲ ਕਈ ਤਰ੍ਹਾਂ ਦੇ ਸ਼ੰਕੇ ਜਿਹੜੇ ਲੋਕਾਂ ਦੇ ਵਿੱਚ ਉੱਠਣੇ ਸੁਭਾਵਿਕ ਹੈ। ਸੋ ਹੁਣ ਜੇ ਆਪਾਂ ਅੱਗੇ ਜਾ ਕੇ ਗੱਲ ਕਰੀਏ, ਦੇਖੋ, ਇਹ ਇੱਕ ਇੰਸਪੈਕਟਰ ਸਾਈਬਰ ਕ੍ਰਾਈਮ ਦੇ ਇੱਕ ਇੰਸਪੈਕਟਰ ਗਗਨਦੀਪ ਸਿੰਘ ਦੀ ਸ਼ਿਕਾਇਤ ਦੇ ਉੱਤੇ FIR ਦਰਜ ਹੋ ਜਾਂਦੀ ਹੈ ਤੇ ਬਿਨਾਂ FSL report ਤੋਂ ਜਿਹੜਾ ਮਾਨਯੋਗ ਅਦਾਲਤ ਉਸ ਕਥਿਤ ਫੇਕ ਵੀਡੀਓ ਨੂੰ, ਉਹ ਫੇਕ ਹੈ ਜਾਂ ਨਹੀਂ ਹੈ, AI generated ਹੈ ਜਾਂ ਉਹ ਸੱਚ ਹੈ, ਇਹਦੇ ਬਾਰੇ ਨਾ ਅਸੀਂ ਫੈਸਲਾ ਕਰਨਾ, ਨਾ ਤੁਸੀਂ ਕਰਨਾ। ਇਹ ਤਾਂ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ, ਕਿਉਂਕਿ ਉਹਦੇ ਪਹਿਲਾਂ, ਰਿਪੋਰਟ ਆਉਣ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਕਰਨਾ ਸਾਡੇ ਲਈ ਜਿਹੜੀ ਉਹ ਚੰਗੀ ਗੱਲ ਨਹੀਂ ਹੈਗੀ। ਸੋ ਜਿਹੜਾ ਮਾਨਯੋਗ ਅਦਾਲਤ ਉਹਨੂੰ ਕਹਿ ਦਿੰਦੀ ਜੇ ਕਿ ਇਹਨੂੰ 24 ਘੰਟਿਆਂ ਦੇ ਡਿਲੀਟ ਕਰ ਦਿਓ। ਇੱਥੇ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਬੀਤੇ ਸਮੇਂ ਦੌਰਾਨ ਇਹ ਮੈਂ ਤੁਹਾਨੂੰ ਦੱਸ ਦਿੰਦਾ ਕਿ 23 ਸਤੰਬਰ 2025 ਦੀ ਗੱਲ ਹੈ, ਜਦੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀਆਂ AI generated ਕੁਝ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਤੇ ਡਾਕਟਰ ਹਰਜਿੰਦਰ ਸਿੰਘ ਧਾਮੀ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਕੰਪਲੇਂਟ ਵੀ ਕਰਦੇ ਆ, ਇਹਨਾਂ ਦੇ ਉੱਤੇ ਇਤਰਾਜ਼ ਵੀ ਜਤਾਉਂਦੇ ਆ, ਇਹਨਾਂ ਤੇ ਪਾਬੰਦੀਆਂ ਦੀ ਵੀ ਗੱਲ ਕਰਦੇ ਆ। ਕਿਆ ਮਤਲਬ ਮਾਨਯੋਗ ਅਦਾਲਤਾਂ ਨੇ ਇਸ ਕੁਕਰਮ ਦਾ ਸੋ ਮੋਟੋ ਨੋਟਿਸ ਲੈਂਦਿਆਂ ਜਾਂ ਡਾਕਟਰ ਹਰਜਿੰਦਰ ਸਿੰਘ ਧਾਮੀ ਦੀ ਕੰਪਲੇਂਟ ਨੂੰ ਗੰਭੀਰਤਾ ਨਾਲ ਲੈਂਦਿਆਂ ਕਿਆ ਉਹਨਾਂ ਵੀਡੀਓਜ਼ ਨੂੰ ਵੀ ਸੋਸ਼ਲ ਮੀਡੀਆ ਤੋਂ ਡਿਲੀਟ ਕਰਨ ਦੀ ਜਾਂ ਉਸ ਅਕਾਊਂਟ ਨੂੰ ਡਿਲੀਟ ਕਰਨ ਦੇ ਹੁਕਮ ਜਾਰੀ ਕੀਤੇ ਆ? ਸਵਾਲ ਖੜ੍ਹਾ ਹੁੰਦਾ ਹੈ। ਹੁਣ ਇਹ ਗੱਲ ਜਿਹੜੀ ਮਤਲਬ ਦੋ ਕਾਨੂੰਨ, ਇੱਕ ਦੇਸ਼ ਦੇ ਵਿੱਚ ਦੋ ਕਾਨੂੰਨ ਹੈ, ਇਹਦੇ ਲਈ ਸ਼ੰਕੇ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਜਿਹੜੇ ਉਹ ਪੈਦਾ ਹੋਣੇ ਸੁਭਾਵਿਕ ਹੈ। ਸੋ ਇਸ ਤੋਂ ਬਾਅਦ ਜਿਹੜਾ ਬੀਜੇਪੀ ਵੀ ਹਮਲਾਵਰ ਹੈ, ਬੀਜੇਪੀ ਵੀ ਜਿਹੜੀ ਕਹਿੰਦੀ ਹੈ ਕਿ ਬੜਾ ਮੰਦਭਾਗਾ, ਕਿਉਂਕਿ ਮਾਨਯੋਗ ਮੁੱਖ ਮੰਤਰੀ ਦੀ ਸੀਟ ਦੀ ਜਿਹੜੀ ਮਰਿਆਦਾ ਦੀ ਗੱਲ ਹੈ। ਸੋ 3-4 ਦਿਨ ਬਾਅਦ ਆ ਕੇ ਮਾਨਯੋਗ ਸੀਐਮ ਸਾਹਿਬ ਨੇ ਵੀ ਜਿਹੜਾ ਉਹ ਬੀਜੇਪੀ ਦੇ ਉੱਤੇ ਦੋਸ਼ ਮੜ੍ਹਿਆ। ਹੁਣ 4, 5, 6 ਸਵਾਲ ਨੇ, ਉਹ ਮੈਂ ਤੁਹਾਡੀ ਕਚਹਿਰੀ ਛੱਡ ਕੇ ਜਾ ਰਿਹਾ ਕਿ ਇਹ ਜਿਹੜੇ ਸਵਾਲ ਨੇ ਕਿ ਕੀ ਸ੍ਰੀ ਦਰਬਾਰ ਸਾਹਿਬ ਤੋਂ ਪੰਜਾਬ ਦੇ ਸੀਐਮ ਸਾਹਿਬ ਵੱਡੇ ਨੇ? ਇੱਕ ਸਵਾਲ ਤੁਹਾਡੇ ਲਈ ਹੈ। ਦੂਸਰਾ, ਜੇ ਸੀਐਮ ਸਾਹਿਬ ਦੀਆਂ ਇਤਰਾਜ਼ਯੋਗ ਵੀਡੀਓਜ਼ ਡਿਲੀਟ ਹੋਣ ਦੇ ਹੁਕਮ ਜਾਰੀ ਹੋ ਸਕਦੇ ਆ, ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜਿਹੜੀਆਂ ਕਥਿਤ AI generated ਜਿਹੜੀਆਂ ਤਸਵੀਰਾਂ ਨੇ, ਵੀਡੀਓਜ਼ ਨੇ, ਕਿਆ ਉਹਨਾਂ ਨੂੰ ਡਿਲੀਟ ਕਰਨ ਦੇ ਮਾਨਯੋਗ ਅਦਾਲਤਾਂ ਹੁਕਮ ਸੁਣਾਉਣ ਦੀ ਸਮਰੱਥਾ, ਹਿੰਮਤ ਕਰਨਗੀਆਂ? ਦੂਸਰਾ ਸਵਾਲ। ਤੀਸਰਾ ਸਵਾਲ ਕਿ ਜੇ 2022 ਦੇ ਵਿੱਚ ਇਹ ਬੰਦਾ ਪੁਲਿਸ ਗ੍ਰਿਫਤ ਦੇ ਵਿੱਚੋਂ ਜੁਡੀਸ਼ੀਅਲ ਕਸਟਡੀ ਦੌਰਾਨ ਇਹ ਭੱਜ ਜਾਂਦਾ ਹੈ ਤੇ 3 ਸਾਲ ਦੇ ਵਿੱਚ ਮਾਨਯੋਗ ਅਦਾਲਤਾਂ ਤੇ ਪੁਲਿਸ ਸੁੱਤੀ ਰਹਿੰਦੀ ਹੈ? ਇਹ ਤੀਸਰਾ ਸਵਾਲ। ਚੌਥਾ ਸਵਾਲ ਹੈ ਕਿ ਵੀਡੀਓਜ਼ ਦੀ ਜਿਹੜੀਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਹੋਈਆਂ, ਕਿਆ ਇਹਨਾਂ ਦੀ ਫੋਰੈਂਸਿਕ ਸਾਇੰਸ ਲੈਬੋਰੇਟਰੀ ਤੋਂ ਜਾਂਚ ਹੋ ਗਈ? ਅਗਲਾ ਸਵਾਲ ਕਿ ਇਸ ਮਾਮਲੇ ਨੂੰ ਇੰਨਾ ਤੂਲ ਕਿਉਂ ਦਿੱਤਾ ਜਾ ਰਿਹਾ ਹੈ? ਇਹ ਤਾਂ ਸਿੱਧੀ ਸਾਦੀ ਗੱਲ ਹੈ, ਜੇ ਕੋਈ ਵੀਡੀਓ ਕਿਸੇ ਦੀ ਕੋਈ ਗਲਤ ਅਪਲੋਡ ਕਰਦਾ ਹੈ, ਉਸ ਦੀ ਐਫਐਸਐਲ ਕਰਵਾਓ, ਜੇ ਉਹ ਦੋਸ਼ੀ ਹੈ ਉਹਦੇ ਖਿਲਾਫ ਜਿਹੜੀ ਚਾਰਾਜੋਈ ਕਰ ਲਓ, ਕਾਰਵਾਈ, ਕਾਨੂੰਨੀ ਕਾਰਵਾਈ ਕਰ ਲਓ, ਨਹੀਂ ਹੈ ਤਾਂ ਫਿਰ ਉਹਨੂੰ ਸਵੀਕਾਰ ਕਰ ਲਓ। ਅਗਲੀ ਗੱਲ, ਕੀ ਜਗਮਨ ਸਮਰਾ ਨੂੰ ਇੰਡੀਆ ਲਿਆਂਦਾ ਜਾ ਸਕਦਾ? ਇਹ ਵੀ ਇੱਕ ਸਵਾਲ ਹੈ, ਇਹ ਵੀ ਮੈਂ ਤੁਹਾਡੇ ਤੋਂ ਜਿਹੜੇ ਐਕਸਪਰਟ ਨੇ ਉਹ ਜ਼ਰੂਰ ਇਸ ਕਰਕੇ ਕਮੈਂਟ ਕਰਕੇ ਦੱਸਣਗੇ। ਅਗਲਾ ਸਵਾਲ ਹੈ, ਇਹ ਜਿਹੜੀਆਂ ਸੀਐਮ ਸਾਹਿਬ ਦੀਆਂ ਕਥਿਤ ਜਿਹੜੀਆਂ ਇਤਰਾਜ਼ਯੋਗ ਵੀਡੀਓਜ਼ ਜਾਰੀ ਹੋਈਆਂ, ਕਿਆ ਇਸ ਮਾਮਲੇ ਦੇ ਵਿੱਚ ਬੀਜੇਪੀ ਦੀ ਵਾਕਈ ਕੋਈ ਤੁਹਾਨੂੰ ਭੂਮਿਕਾ ਲੱਗਦੀ ਹੈ? ਆਖਰੀ ਸਵਾਲ ਹੈ ਕਿ ਜਗਮਨ ਸਮਰਾ ਦੇ ਜਿਹੜੇ ਰਿਸ਼ਤੇਦਾਰ ਹੈ, ਉਹਨਾਂ ਨੂੰ ਪੁਲਿਸ ਅੱਜ ਤੰਗ ਪਰੇਸ਼ਾਨ ਕਰ ਰਹੀ ਹੈ। ਕਿਆ ਜਰਮਨ ਜਿਹੜਾ ਸਮਰਾ ਹੈਗਾ, ਉਸ ਵੱਲੋਂ ਇਹ ਕਥਿਤ ਵੀਡੀਓ ਜਾਰੀ ਕਰਨ ਉਪਰੰਤ ਉਸ ਦੇ ਪੰਜਾਬ ਵਿਚਲੇ ਰਿਸ਼ਤੇਦਾਰਾਂ, ਸਕੇ ਸੰਬੰਧੀਆਂ, ਪਰਿਵਾਰਕ ਮੈਂਬਰਾਂ ਨੂੰ, ਚਾਹੇ ਉਹ ਨੇੜਲੇ ਨੇ ਚਾਹੇ ਦੂਰ ਦੁਰਾਡੇ ਨੇ, ਕਿਆ ਉਹਨਾਂ ਦੇ ਨੂੰ ਪੰਜਾਬ ਪੁਲਿਸ ਦਾ ਤੰਗ ਪਰੇਸ਼ਾਨ ਕਰਨਾ ਜਾਇਜ਼ ਹੈ? ਇਹ ਵੀ ਇੱਕ ਸਵਾਲ ਹੈ। ਸੋ ਸਾਥੀਓ, ਤੁਸੀਂ ਇਹ ਸਵਾਲਾਂ ਦੇ ਜਵਾਬ ਜੇ ਤੁਹਾਡੇ ਕੋਲ ਹੋਣ ਤਾਂ ਜ਼ਰੂਰ ਦੱਸਿਓ, ਕਿਉਂਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ, ਕਿਉਂਕਿ ਇੱਕ ਸਟੇਟ ਦੇ, ਇੱਕ ਰਾਜ ਦੇ, ਜਿਹੜਾ ਪੰਜਾਬ ਗੁਰਾਂ ਦੇ ਨਾਂ ਦੇ ਉੱਤੇ ਵਸਦਾ ਹੈ ਤੇ ਇਸ ਦੇ ਮਾਨਯੋਗ ਮੁੱਖ ਮੰਤਰੀ ਦੀ ਜਿਹੜੀ ਮਰਿਆਦਤ ਸੀਟ ਦਾ ਸਵਾਲ ਹੈ, ਉਸ ਦੀ ਜਿਹੜੀ ਮਰਿਆਦਾ ਕਾਇਮ ਰਹਿਣੀ ਚਾਹੀਦੀ ਹੈ। ਕਿਸੇ ਦੇ ਵੀ ਵਕਾਰਾਂ ਨੂੰ, ਕਿਸੇ ਦੀ ਇੱਜ਼ਤ ਨੂੰ ਬੇਲੋੜਾ ਜਾਂ ਨਜਾਇਜ਼ ਤਰੀਕੇ ਨਾਲ ਨਹੀਂ ਉਛਾਲਿਆ ਜਾਣਾ ਚਾਹੀਦਾ। ਜੇ ਇਸ ਦੇ ਵਿੱਚ ਕੋਈ ਸੱਚਾਈ ਹੈ, ਉਹ ਸੱਚਾਈ ਵੀ ਬਿਲਕੁਲ ਸਾਹਮਣੇ ਆਉਣੀ ਚਾਹੀਦੀ ਹੈ। ਸੋ ਇਹ ਜਿੱਥੇ ਇਹ ਸਵਾਲ ਹੈ, ਉੱਥੇ ਜਗਮਨ ਸਮਰਾ ਇਸ ਗੱਲ ਲਈ ਵੀ ਕਹਿੰਦਾ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੇ ਪਟਾਕੇ ਪਾਉਂਗਾ, ਕਿਉਂਕਿ ਮੇਰੇ ਕੋਲ 8 ਵੀਡੀਓਜ਼ ਨੇ। ਉਹ ਇਸ ਗੱਲ ਦਾ ਵੀ ਦਾਅਵਾ ਕਰਦਾ ਹੈ ਕਿ ਜੇ ਕੋਈ ਬੰਦਾ ਮੇਰੀਆਂ ਇਹਨਾਂ ਵੀਡੀਓਜ਼ ਨੂੰ ਕੋਈ ਗਲਤ ਜਾਂ AI generator ਕਰਾਰ ਦੇ ਦਿੰਦਾ, ਸਾਬਤ ਕਰ ਦਿੰਦਾ, ਉਹਨੂੰ ਮੈਂ 5 ਕਰੋੜ ਰੁਪਏ ਦਾ ਇਨਾਮ ਦੇ ਦੂੰਗਾ। ਸੋ ਇਹ ਬਹੁਤ ਵੱਡੇ ਸਵਾਲ ਨੇ। ਸੋ ਜਿੱਥੇ ਅੱਜ ਪੰਜਾਬ ਦੇ ਵਿਕਾਸ ਦੀ, ਪੰਜਾਬ ਦੀ ਤਰੱਕੀ ਦੀ, ਪੰਜਾਬ ਨੂੰ ਰੰਗਲਾ ਬਣਾਉਣ ਦੀ, ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਉਣ ਦੀ, ਪੰਜਾਬ ਦੇ ਲੋਕਾਂ ਨੂੰ ਦੁੱਖਾਂ ਤੋਂ ਮੁਕਤ ਕਰਨ ਦੀ ਗੱਲ ਹੋਣੀ ਚਾਹੀਦੀ ਸੀ, ਉੱਥੇ ਇਹਨਾਂ ਦੀ ਬਜਾਏ ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਗੈਰ ਸਮਾਜਿਕ ਗੱਲਾਂ, ਗੈਰ ਸਮਾਜਿਕ ਗਤੀਵਿਧੀਆਂ ਦੇ ਉੱਤੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੀ ਸਿਆਸਤ ਦਾ ਧਿਆਨ ਕੇਂਦਰਿਤ ਕੀਤਾ ਜਾ ਰਿਹਾ, ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ ਕਿ ਕੋਈ ਸਿਆਸੀ ਮਨਸਾ ਹੈ ਜਾਂ ਜਾਣਬੁੱਝ ਕੇ ਮਤਲਬ ਮਾਹੌਲ ਪੰਜਾਬ ਦਾ ਖਰਾਬ ਕਰਨ ਦੇ ਯਤਨ ਕੀਤੇ ਜਾ ਰਿਹਾ ਹੈ? ਸੋ ਅੱਜ ਇੰਨਾ ਹੀ। ਅਗਲੇ ਵਾਰ ਫਿਰ ਕਿਸੇ ਹੋਰ ਵੀਡੀਓਜ਼ ਦੇ ਨਾਲ, ਕਿਸੇ ਹੋਰ ਟੌਪਿਕ ਦੇ ਨਾਲ ਤੁਹਾਡੇ ਨਾਲ ਫਿਰ ਇੱਕ ਵਾਰ ਰੂਬਰੂ ਹੋਵਾਂਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਕਿ ਕਿਰਪਾ ਕਰਕੇ ਆਪਣੇ ਕਮੈਂਟ, ਆਪਣੇ ਜਿਹੜੇ ਵਿਚਾਰ ਜ਼ਰੂਰ ਦੱਸਿਆ ਕਰੋ, ਦਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਇਸ ਚੈਨਲ ਨੂੰ ਜ਼ਰੂਰ ਕਰ ਲਿਓ। ਤਦ ਤੱਕ ਦੇ ਲਈ ਸ਼ੱਬਾ ਖੈਰ।